ਹਾਂਜੀ, ਮੈਂ ਤੁਹਾਡਾ ਮੰਦਰ ਵੀਰ ਵਿਨੀਪੈਗ। ਮੈਂ ਅੱਜ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਉਬਰ ਲੈ ਰਿਹਾ 1833 ਇੰਗਸਟਰ ਬੁਲੇਵਾਰਡ ਦੇ ਉੱਤੋਂ, ਜੈਸ ਪੈਨੀ ਰੈਸਟੋਰੈਂਟ ਦੇ ਵਿੱਚੋਂ ਟੂ ਮੈਕਬਲ ਕਸੀਨੋ। ਵੇਖਦੇ ਹਾਂ ਇਹਨਾਂ ਦੀ ਸਰਵਿਸ ਕਿੱਦਾਂ ਦੀ ਹੈ। ਧੰਨਵਾਦ। ਗੱਡੀ ਟੋਇਟਾ ਦੀ ਆਈ ਹੋਈ, ਸਮਾਲ ਕਾਰ ਹੈਗੀ ਆ, ਕਿਉਂਕਿ ਮੈਂ ਲਗਜ਼ਰੀ ਦਾ ਹੈ ਨਹੀਂਗਾ, ਹੈਂਡੀਕੈਪ ਪਰਸਨ ਆ ਮੈਂ। ਕੀ ਹਾਲ ਹੈ ਛੋਟੇ? ਕੀ ਹਾਲ ਨੇ?
ਵਧੀਆ ਜੀ।
ਹੋਰ ਫਿਰ?
ਮਰਬੀ ਦੇ ਨਾਂ ਤੇ ਆਪਣੇ ਆਹੀ ਨਾਂ ਤੇ ਆਪਣੇ ਜੀ।
ਹੈ? ਆਹ ਮੇਰਾ ਇਹਨਾਂ ਨਾਂ ਤੇ ਓਨਰ ਦਾ। ਹੋਰ ਫਿਰ ਕਿਹੜਾ ਇਲਾਕਾ?
Head to your drop off at McPhillips Station
ਮੇਰਾ ਜੀ Rampura Bathinda
okay, ਮੈਂ ਹੁਣੇ ਜਾ ਕੇ ਆਇਆ।
Casino.
ਕਸੀਨੋ ਜਾਣਾ ਆਪਾਂ। ਇੱਧਰ ਹੀ ਕਰ ਲਾ, ਸੌਖੇ ਜਾਉਣਾ। ਨਹੀਂ, ਇੱਧਰ ਪਾਰਕਿੰਗ ਪੀਆਰ ਹੋ ਗਿਆ?
ਹਾਂਜੀ।
ਵੈਰੀ ਗੁੱਡ। ਪੜ੍ਹਾਈ ਕੀਤੀ ਫਿਰ?
ਮੈਂ ਵਿਆਹ ਕਰਾ ਕੇ ਆਇਆ ਜੀ।
ਫਿਰ ਤਾਂ ਲੱਕੀ ਹੈ।
ਹਾਂਜੀ।
Turn left, then turn right on Inkster Boulevard.
ਹੈਂ? ਵਿਆਹ ਫਿਰ ਤੇਰੀ ਵਾਈਫ ਪਹਿਲਾਂ ਇੱਥੇ ਆਈ ਸੀ ਜਾਂ ਤੁਸੀਂ ਇਕੱਠੇ ਆਏ?
ਉਹ ਆਈ ਵਿੱਚ ਪਹਿਲਾਂ ਜੀ।
ਓਕੇ ਓਕੇ, ਫਿਰ ਤਾਂ ਲੱਕੀ ਹੈ, ਯਾਨੀ ਕਿ ਪੀਆਰ ਹੀ ਆਇਆ ਯਾਨੀ ਕਿ।
ਹਾਂਜੀ।
ਗੁੱਡ। ਟਰੱਕ ਵੀ ਚਲਾਇਆ ਕਿ ਉਬਰ ਹੀ ਚਲਾ ਰਹੇ ਹੋ ਤੁਸੀਂ?
ਮੈਂ ਕੰਸਟਰਕਸ਼ਨ ਕਰਦਾ ਜੀ।
ਓਕੇ ਓਕੇ, ਕਿਹੜੀ ਕੰਪਨੀ ਨਾਲ? ਕਿਆ ਆਪਦੀ ਵੀ ਹੈ?
ਨਹੀਂ ਜੀ, ਚੀਨਿਆਂ ਦੀ Seat belt
ਚੀਨੀਆਂ ਦੀ। ਓਕੇ ਓਕੇ, ਠੀਕ ਆ। part time ਇਹ ਚਲਾ ਲੈਂਦੇ ਆ।
ਹਾਂਜੀ।
ਹੋ ਗਏ 10-12 ਸਾਲ ਫਿਰ ਆਏ ਨੂੰ?
ਨਹੀਂ, 3 ਸਾਲ ਹੋ ਗਏ।
ਹਾਂ, 3 ਸਾਲ। ਮੈਂ ਵੀ ਨਵਾਂ ਆਇਆ।
ਜੀ।
ਨਹੀਂ ਮੈਂ ਤਾਂ 40 ਸਾਲ ਹੋ ਗਿਆ ਇਹਨੂੰ।
ਕਿਹੜੇ ਏਰੀਆ ਜੀ?
ਮੈਂ ਆਇਆ ਸੀ 87 'ਚ, ਉਦੋਂ ਕੋਈ ਨਹੀਂ ਸੀ ਹੁੰਦਾ ਇੱਥੇ। ਸਾਡੇ ਨਾਲ ਤੇ ਪੰਜ ਛੇ ਜਵਾਕ ਜਿਹੇ ਹੁੰਦੇ ਸੀਗੇ 20 ਕੁ ਸਾਲ ਦੇ ਜਿਹੜੇ। ਟਰੱਕ ਵੱਲ ਨੂੰ ਟਰਾਈ ਕੀਤੀ?
ਨਹੀਂ ਜੀ।
ਹਾਂ, ਕੰਸਟਰਕਸ਼ਨ ਦਾ ਕੰਮ ਵਧੀਆ, ਬਾਅਦ ਚ ਲੇਟ ਹੋਣਾ ਆਪਦਾ ਖੋਲ ਲੈਂਦਾ ਬੰਦਾ।
ਹਾਂਜੀ।
ਉੱਥੇ ਵੇਲਾ ਆਪਾਂ ਜਮਾਂ ਨਹੀਂ ਕੰਮ ਕਰਦੇ, ਇੱਥੇ ਕਿ ਸਾਰੇ ਕੰਮ ਕਰਨ ਲੱਗ ਜਾਂਦੇ ਆ ਨਾ।
ਕਰਨੇ।
ਐਸੀ ਵੀ ਨਹੀਂ ਕਰਦੇ ਗੇ।
ਕਰਨਾ ਪੈਂਦਾ ਜੀ।
ਹੈਂ, ਇੱਥੇ ਤਾਂ ਬੰਦਾ ਬਣ ਜਾਂਦਾ, ਬਸ ਸਿੱਧਾ ਹੋ ਜਾਂਦਾ। ਮਾੜਾ ਇੱਥੇ ਇੱਕ ਮਿੰਟ ਪਾਰਕਿੰਗ ਨਾਲ ਰੋਕ ਲਈਏ, ਜੇ ਮਾਈਂਡ ਨਹੀਂ ਕਰਦਾ।
ਕਿੱਥੇ?
ਇੱਕੋ ਮਿੰਟ ਰੋਕਣਾ ਇੱਥੇ ਕਾਲਕੜ ਦੇ ਟੈਕਸ ਵਾਲੇ ਡਿਪਾਰਟਮੈਂਟ 'ਚ। ਤੈਨੂੰ ਪੈਸੇ ਪੇ ਕਰ ਦਿੰਦੇ ਕਿ ਨਹੀਂ ਐਕਸਟਰਾ?
ਕਿਵੇਂ?
ਐਕਸਟਰਾ ਪੈਸੇ ਪੇ ਕਰਦੇ ਕਿ ਨਹੀਂ ਕਰਦੇ ਜਦੋਂ ਕੱਢਦੇ ਆਪਾਂ?
ਪਤਾ ਨਹੀਂ, ਇਹ ਤਾਂ ਸਟਾਪ ਪੈਟਰਨ ਦਾ ਉਹਦਾ।
ਓਕੇ, ਸਟਾਪਰ ਪਾ ਦੀਂ, ਕੋਈ ਨਹੀਂ ਚੱਕਰ। ਮੈਂ ਆ ਗਿਆ ਇੱਕ ਮਿੰਟ।
ਕੋਈ ਚੱਕਰ ਨਹੀਂ। ਇਹਨਾਂ ਫਾਰਮਰ ਵਾਲੇ ਦੇਣਾ ਜੀ?
ਨਹੀਂ, ਮੈਂ ਉਹ ਕਾਲਕੜ ਤੇ ਜਾਣਾ ਹੈ, ਇਨਕਮ ਟੈਕਸ।
Keewatin Street.
ਮੈਂ ਇੱਕ ਮਿੰਟ 'ਚ ਆ ਗਿਆ, ਯੂ ਟਰਨ ਮਾਰ ਕੇ ਬਸ।
ਹਾਂਜੀ।
ਹਾਂਜੀ, ਮੈਂ ਹੁਣ ਬਾਈ ਕਾਲਕੜ ਸਾਹਿਬ ਕੋਲੇ ਆਇਆ ਇਨਕਮ ਟੈਕਸ ਵਾਲਿਆਂ ਦੇ। ਚਲ ਮੈਂ ਆ ਗਿਆ, ਪਾ ਲੈਣੇ ਬਾਅਦ 'ਚ। ਮੇਰਾ ਸਾਹਿਬ, ਕੀ ਹਾਲ? ਸੌਰੀ, ਮੇਰੇ ਪੇਪਰ ਭੇਜਤੇ ਸੀ ਉਹਨਾਂ ਨੂੰ, ਭੇਜੇ ਨਹੀਂ?
ਭੇਜ ਤੇ ਕਨਫਰਮ ਹੋ ਗਿਆ, ਦਵਿੰਦਰ ਬੈਂਦੀ ਕੀ ਮੱਸੀ।
ਹਾਂਜੀ, ਹਾਂਜੀ।
ਭੇਜ ਤੇ ਕਨਫਰਮ ਵੀ ਹੋ ਗਿਆ ਜੀ।
ਅੱਜ ਹੀ ਭੇਜਿਆ?
ਹਾਂ, ਤੁਸੀਂ ਭੇਜ, ਉਹ ਜਿਹੜੇ ਅਸੀਂ ਭੇਜੇ ਸੀ ਪਹਿਲਾਂ ਤਾਂ ਖੁੱਲ੍ਹੇ ਨਹੀਂ।
ਹਾਂਜੀ, ਨਹੀਂ ਖੁੱਲ੍ਹੇ ਸੀ ਯਾਰ।
ਇਹ ਦੁਬਾਰਾ ਦੋ ਤਿੰਨ ਵਾਰ ਭੇਜੇ।
ਓਕੇ। ਨਹੀਂ, ਮੈਂ ਫਿਰ ਕੱਲ੍ਹ ਨੂੰ ਕਰ ਲੂੰਗਾ। ਤੁਸੀਂ ਅੱਜ ਹੀ ਭੇਜੇ ਹੋਣੇ।
ਕੱਲ੍ਹ ਵੀ ਹੋ ਗਈ ਸੀ ਲਿਸਟ।
ਓਕੇ, ਠੀਕ, thank you.
Thank you, okay.
ਲਓ ਜੀ, ਇਹ ਸਾਡੇ ਦੋਸਤ ਨੇ ਨਰਿੰਦਰ ਸਿੰਘ ਕਾਲਕੜ, ਬੜੇ ਵਧੀਆ ਇਨਸਾਨ ਨੇ, ਟੈਕਸ ਭਰਦੇ ਨੇ, ਪ੍ਰੋਪਰ ਭਰਦੇ ਨੇ। ਜਿਨ੍ਹਾਂ ਨੇ ਸਰਵਿਸ ਲੈਣੀ ਹੋਵੇ, ਇਹਨਾਂ ਨੂੰ ਕਾਲਕੜ ਸਾਹਿਬ ਨੂੰ ਫੋਨ ਕਰ ਸਕਦੇ ਹੋ ਤੁਸੀਂ, 204 227 1469 ਦੇ। ਹੁਣ ਮੈਂ ਬਾਈ ਨਾਲ ਕਸੀਨੋ ਜਾ ਰਿਹਾ, ਤੁਹਾਡਾ ਮੰਦਰ ਬਾਈ। ਹੁਣ ਇਹਦੇ ਨਾਲ ਗੱਲਾਂ ਕਰਦੇ ਆਂ ਵੀ ਬਾਈ ਹੈਪੀ ਹੈ ਲਾਈਫ। Thank you ਵੀਰੇ।
ਸੱਟ ਵੱਜੀ ਜੀ ਪੈਰ ਤੇ?
ਉਹ ਮੈਂ ਯਾਰ, ਮੇਰੇ ਹੋ ਗਈ ਸੀ ਨਿਊਰੋਪੈਥੀ।
ਓਕੇ।
ਜਿਹਨੇ ਆਪਣੇ ਗੋਡਿਆਂ ਤੱਕ ਤਾਂ ਪ੍ਰੈਸ਼ਰ ਠੀਕ ਹੁੰਦਾ ਦਿਲ ਦਾ, ਉਹ ਤੋਂ ਬਾਅਦ ਨਾੜਾਂ ਵੀਕ ਹੋ ਜਾਂਦੀਆਂ ਤੁਹਾਡੀਆਂ। ਜਿਵੇਂ ਆਪਾਂ ਬੈਠੇ ਨੇ, ਜਿਵੇਂ ਤੁਸੀਂ ਬੈਠੇ ਨਾ।
ਹਾਂਜੀ।
ਮੈਂ 88 ਤੋਂ ਟੈਕਸੀ ਚਲਾਉਂਦਾ ਸੀ। ਉਹ ਫਿਰ ਉਹਨਾਂ ਨੂੰ ਮੇਰੀਆਂ ਉਂਗਲਾਂ ਕੱਟਣੀਆਂ ਪਈਆਂ ਤੇ ਇੱਕ ਪੈਰ ਦੇ ਵਿੱਚ ਭੌਰੀ ਨਹੀਂ ਹੁੰਦੀ ਗੀ?
ਹਾਂਜੀ, ਹਾਂਜੀ।
ਜਿਹਨੂੰ ਉਹ ਗਾਟ ਕਹਿੰਦੇ ਨੇ, ਉਹ ਕੱਢੀ ਸੀ, ਯਾਨੀ ਕਿ ਉਂਗਲਾਂ ਤੇ ਮੇਰੀ ਠੀਕ ਆ, ਉਹ ਭੌਰੀ ਦਾ ਥੋੜ੍ਹਾ ਜਿਹਾ ਜ਼ਖਮ ਜਿਹਾ ਰਹਿੰਦਾ। ਪਹਿਲਾਂ ਤਾਂ ਬੂਟ ਵੀ ਨਹੀਂ ਸੀ ਪੈਂਦਾ, ਚੱਪਲ ਹੀ ਰਿਹਾ, 6 ਮਹੀਨੇ ਹੋ ਗਏ।
Keewatin Street.
ਯੂਨੀਵਰਸਿਟੀ ਨਾਲ ਚਲਾਉਂਦੀ ਟੈਕਸੀ?
ਹਾਂਜੀ, ਮੈਂ 88 ਤੋਂ ਹੀ ਚਲਾਉਣਾ ਯੂਨੀਵਰਸਿਟੀ ਦੇ ਨਾਲ ਹੀ, ਕਿਉਂਕਿ ਯੂਨੀਵਰਸਿਟੀ ਕੋਲ ਸਾਡੇ ਕੋਲ 95% ਕਲੀਨ ਬਿਜ਼ਨਸ ਬਹੁਤ ਜ਼ਿਆਦਾ ਹੈਗਾ। ਹੋਟਲ, ਏਅਰਪੋਰਟ, ਏਅਰਪੋਰਟ ਦੀ ਕਾਲ, work call.
In 600 meters, turn left on Burroughs Avenue using the left lane.
Daffy ਕੋਲ ਵੀ ਕੰਮ ਚੰਗਾ, ਪਰ ਉਹ ਥੋੜ੍ਹਾ ਲੋਕਲ ਆ ਜਾਣੀ ਕਿ।
ਤੁਹਾਡੀ ਆਪਦੀ ਹੋਊ ਟੈਕਸੀ ਕਿ ਨਹੀਂ?
ਹਾਂਜੀ, ਮੇਰੇ ਕੋਲ ਪਹਿਲਾਂ 31 ਨੰਬਰ ਹੁੰਦੀ ਸੀ 2000 ਤੱਕ। ਮੈਂ ਫਿਰ ਇੰਡੀਆ ਚਲਾ ਗਿਆ 2000 ਚ ਵੇਚ ਕੇ, ਮੇਰੇ ਭਰਾ ਸੀ, ਸੌਰੀ।
ਉਹ ਸੀਟ ਬੈਲਟ ਲਾਈ।
ਫਿਰ ਮੈਂ 7 ਕਿੱਥੇ ਮਹੀਨੇ ਲਾਏ ਸੀ। ਕਈ ਤਿੰਨ ਜਾਣੇ ਦੋਸਤ ਸੀਗੇ, ਉਹ ਕੋਈ ਕਿਸੇ ਪਾਸੇ ਨੂੰ ਚੱਲ ਗਿਆ, ਮੈਂ ਆਹ ਕਰਨਾ, ਕੋਈ ਆਹ ਕਰਨਾ। ਮੈਂ ਚੱਲ ਮੰਦਰਾ ਚੱਲੀਏ ਇੰਡੀਆ, ਕੈਨੇਡਾ ਨੂੰ ਫੇਰ ਪਿੱਛੇ ਨੂੰ। ਫਿਰ ਮੈਂ 230 ਲੈ ਲਈ ਆਪਦੇ ਚਾਚਾ ਜੀ ਦੇ ਲੜਕੇ ਨੂੰ, ਉਹਦਾ ਵੀ ਹਿੱਸਾ ਪਾ ਲਿਆ ਵਿੱਚ, ਕਿਉਂਕਿ ਕਿਸੇ ਦੀ ਕਾਰ ਚਲਾਉਂਦੇ ਸੀ ਉਦੋਂ।
ਓਕੇ।
ਫਿਰ ਮੈਂ 2,20,000 ਦੇ ਵਿੱਚ ਫਿਰ ਪੂਰੀ ਕੀਤੀ 2007-8 ਦੇ ਵਿੱਚ ਆ ਕੇ।
ਹੂੰ।
ਫਿਰ ਸਾਡੇ ਤਿੰਨਾਂ ਭਰਾਵਾਂ ਕੋਲ, ਜਾਣੀ ਕਿ ਚਾਰਾਂ ਕੋਲ ਸਾਡੇ ਕੋਲ ਆਪਦੀ ਆਪਦੀ ਟੈਕਸੀ ਹੈਗੀ ਆ। ਟੈਕਸੀ ਲੈ ਲਈ, ਰੋਟੀ ਆ ਉਹਦੀ।
ਹਾਂਜੀ।
ਮਹਿੰਗੀ ਸਸਤੀ ਨਾ ਵੇਖੇ, ਜਦੋਂ ਸੌਦਾ ਲੈਣਾ ਹੋਵੇ ਨਾ, ਉਦੋਂ ਇਹ ਨਹੀਂ ਵੇਖੀਦਾ ਵੀ 2000 ਮਹਿੰਗਾ।
Turn left on Burroughs Avenue.
ਸੌਦਾ ਕਰਦੇ ਕਰਦੇ ਸਾਲ ਨਿਕਲ ਜਾਂਦਾ ਕਈ ਵਾਰੀ।
ਹਾਂਜੀ, ਇਹ ਤਾਂ ਹੈ।
ਤੇ ਵੇਚਣਾ ਫਿਰ ਇਹ ਨਾ ਵੇਖੇ ਮੇਰੇ ਨੂੰ ਵੀ ਵੇਚੀ ਤੇ ਫਿਰ ਲੈਣ ਲੱਗਣਾ ਵੇਖੇ, ਕਿਉਂਕਿ ਇਹਦੇ ਵਰਗੀ ਜੌਬ ਨਹੀਂ। ਜੌਬ ਮੰਨ ਲਾ ਵੀ ਤੁਹਾਡੀ ਵਾਈਫ ਕੰਮ ਕਰਦੀ ਹੈ ਨਾ, ਤੇ ਤੁਸੀਂ ਟੈਕਸੀ ਚਲਾਉਂਦੇ ਆ, ਇੱਕ ਬੈਂਕ ਮੈਨੇਜਰ ਵਾਲੀ ਤੇ ਨਾ ਕਲਰਕ ਵਾਲੀ ਗੱਲ ਹੋ ਜਾਂਦੀ ਹੈ।
ਹਾਂਜੀ।
ਤੁਸੀਂ ਆਪਦੇ ਬੌਸ ਆ, ਇੰਡੀਆ ਜਾਣਾ, ਡਰਾਈਵਰ ਪਾਓ, ਉਹਦਾ ਵੀ ਗੱਲ ਨਾ ਘੁੱਟੋ, ਉਹਨੇ ਵੀ ਦਿਹਾੜੀ ਬਣਾਉਣੀ ਆ, ਤੇ ਤੁਹਾਡੇ ਖਰਚੇ ਤੇ ਤੁਹਾਨੂੰ ਪੈਸੇ ਛੱਡ ਕੇ ਜਾਂਦੀ ਹੈ।
ਹਾਂਜੀ।
ਇਹ 1 ਤੋਂ ਲੈ ਕੇ 410 ਨੰਬਰ ਤੱਕ ਨੰਬਰ ਹੈਗੇ, ਜਿਹੜਾ ਮਰਜ਼ੀ ਲੈ ਲਓ। ਕੁਛ ਨੰਬਰ ਡੱਫੀ ਚ ਇਹਦੇ ਵਿੱਚੋਂ 1 ਤੋਂ ਲੈ ਕੇ 200 410 ਤੱਕ, ਕੁਝ ਯੂਨੀਵਰਸਿਟੀ ਹੈ, ਯੂਨੀਵਰਸਿਟੀ ਕੋਲ ਜ਼ਿਆਦਾ ਨੰਬਰ, ਡੱਫੀ ਕੋਲੇ ਘੱਟ।
ਕਿੱਧਰ ਕਹਿੰਦੇ ਠੰਡਾ ਪਿਆ ਵਾ ਕੰਮ, ਇੱਕ ਪਾਸੇ ਹੀ ਬਸ ਚੱਲੀ ਜਾਂਦਾ।
ਉਹ ਨਹੀਂ ਨਹੀਂ, ਠੰਡਾ ਨਹੀਂ ਉਹ ਤੇ ਕੰਮ ਵੀ। ਜਦੋਂ ਅਸੀਂ ਆਏ ਸੀ ਡਾਲਰ 40 ਨਹੀਂ ਸੀ ਬਣਦੇ, ਕਈ ਵਾਰੀ ਅਸੀਂ ਕੁਛ ਨਹੀਂ ਰਹੇ, ਖਰਚੇ ਹੀ ਪੂਰੇ ਹੁੰਦੇ ਸੀ।
ਕੋਈ ਵੀ ਟਾਈਮ ਆ ਯਾਰ।
ਉਦੋਂ 4.5 4.5 ਡਾਲਰ ਬਹੁਤ ਹੁੰਦੇ, ਪਰ ਉਦੋਂ ਕੰਮ ਨਾ ਉਹ 4.5 ਡਾਲਰ ਨੂੰ ਫੈਕਟਰੀ 'ਚ ਕੰਮ ਕਰਦੇ ਸੀ, 32 ਡਾਲਰ ਬਣਦੇ ਸੀ ਟੈਕਸ ਕੱਟ ਕੇ। ਟੈਕਸੀ ਦੇ 70 80 ਬਣ ਜਾਂਦੇ ਸੀ 12 ਘੰਟੇ ਲਾ ਕੇ। ਟਰੱਕ ਨੂੰ ਮੱਚ ਬੈਟਰ, ਜਿੰਨੇ ਟਰੱਕ ਦੇ ਬਣਾਉਣੇ ਓਨੇ ਪੈਸੇ ਨਾਲ ਖਿੱਚ ਕੇ ਜਾਂਦੀ, ਜੇ ਤੁਸੀਂ ਓਨੇ ਘੰਟੇ ਲਾ ਲਓ ਕੰਮ ਕਰਕੇ, ਨਾਲੇ ਘਰੇ ਜਾਂਦੇ ਆ। ਉਹਦੇ ਸਾਰੀ ਉਮਰ ਟਰੱਕ 'ਤੇ ਰਹਿਣਾ, ਸਾਰੀ ਉਮਰ ਹੀ।
ਹਾਂਜੀ।
ਇਹ ਨਹੀਂ ਵੀ ਅੱਜ 15 ਦਿਨ ਮੁੜੇ ਤੇ ਕੱਲ੍ਹ ਨੂੰ ਵਿਹਲੇ ਆ, ਨਾ, ਇਹ ਭੁੱਲ ਜਾਓ।
ਤੇ ਉਦੋਂ ਨੂੰ ਬੰਦਾ ਖੱਸੀ ਹੋ ਜਾਂਦਾ। ਤੇ ਮੈਂ ਟੋਰਾਂਟੋ ਦੀ ਗੱਲ ਸੁਣ, ਮੱਖਣ ਬੜਾ ਆਇਆ ਸੀ, ਬਹੁਤ ਚਿਰ ਦੀ ਗੱਲ ਆ। ਉਹਨੇ ਸ਼ੌਕ ਕੀਤਾ, ਮੱਖਣ ਬੜਾ ਸੀਗਾ ਮੇਰੇ ਖਿਆਲ ਨਾਲ, ਹਰਦੀਪ ਗਿੱਲ ਤਾਂ ਨਹੀਂ ਸੀ, ਹੋਰ ਸੀ ਕੋਈ। ਉਹਨੇ ਗੱਲ ਸੁਣਾਈ ਸੀ, ਕਹਿੰਦਾ ਟੋਰਾਂਟੋ ਨਾ ਤਿੰਨ ਬੁੜੀਆਂ ਤੁਰੀਆਂ ਜਾਂਦੀਆਂ, ਇੱਕ ਦੂਜੀ ਨੂੰ ਹਾਸੇ ਮਖੌਲ ਦੇ ਵਿੱਚ ਪੁੱਛਦੀ ਵੀ ਤੇਰੇ ਘਰ ਵਾਲਾ ਕੀ ਕਰਦਾ?
ਹੂੰ।
ਉਹ ਇੱਕ ਨੂੰ ਪੁੱਛਿਆ, ਉਹ ਕਹਿੰਦੀ ਮੇਰੇ ਘਰ ਵਾਲਾ ਤਾਂ ਮਰਿਆ ਵਿਆ। ਉਹ ਹੈਰਾਨ ਹੋ ਗਈਆਂ, ਕਹਿੰਦੀ ਵੀ ਤੇਰੇ ਘਰ ਵਾਲਾ ਕਿਵੇਂ ਮਰਿਆ, ਉਹ ਤਾਂ ਜਿਉਂਦਾ। ਉਹ ਕਹਿੰਦੀ ਟਰੱਕ ਤੇ ਰਹਿੰਦਾ, ਉਹ 15-20 ਦਿਨ ਆਉਂਦਾ, ਆਉਂਦਾ ਫਿਰ ਮੁੜ ਜਾਂਦਾ, ਮਰਿਆ ਵਰਗਾ ਹੀ ਆ।
ਹੂੰ।
ਦੂਜੀ ਨੂੰ ਪੁੱਛਦੀਆਂ ਵੀ ਤੇਰਾ ਭੈਣੇ? ਉਹ ਕਹਿੰਦੀ ਮੇਰੇ ਵਾਲਾ ਸਹਿਕਦਾ
ਆਹੋ।
ਹੈਂ। ਉਹ ਕਹਿੰਦੀ ਉਹ ਕਿਵੇਂ? ਕਹਿੰਦੀ ਉੱਥੇ ਲਿਮੋ 'ਚ 24 ਘੰਟੇ ਚਲਾਉਣੀ ਪੈਂਦੀ ਹੈ, ਜਿਹਨੇ ਸਵੇਰੇ 2 ਵਜੇ ਲੱਗ ਗਿਆ ਤੇ ਸਵੇਰੇ ਰਾਤ ਤੱਕ ਜਾਣਾ 24 ਘੰਟੇ। ਉਹ ਕਹਿੰਦੀ ਘਰੇ ਆ ਕੇ ਸੁੱਤਾ ਰਹਿੰਦਾ, ਸਹਿਕਦਾ ਹੀ ਆ ਬਸ, ਨਾ ਜਿਉਂਦਾ ਜੇ ਨਾ ਮਰਿਆ ਜਾ।
ਹਾਂਜੀ।
ਤੇ ਤੀਜੀ ਨੂੰ ਪੁੱਛਦੀ ਕਹਿੰਦੀ ਤੇਰੇ ਵਾਲਾ? ਕਹਿੰਦੀ ਮੇਰਾ ਤਾਂ ਜਿਉਂਦਾ। ਕਹਿੰਦੀ ਉਹ ਕਹਿੰਦੀ ਟੈਕਸੀ ਚਲਾਉਂਦਾ, ਹੱਥ ਨੂੰ ਆਉਂਦਾ, ਦੋ ਪੈਗ ਲਾ ਕੇ ਆਰਾਮ ਨਾਲ ਰਹਿੰਦਾ ਘਰੇ। ਇਹ ਗੱਲਾਂ ਸੱਚੀਆਂ ਵੀਰੇ।
ਹੈਗੇ ਆ।
ਟੈਕਸੀ ਦੇ ਲੋੜ ਪੈ ਗਈ, ਜਦੋਂ ਮਰਜ਼ੀ ਘਰੇ ਜਾ ਵੜੋ, ਤੁਹਾਡਾ ਕੋਈ ਲਾਇਸੈਂਸ ਸਸਪੈਂਡ ਨਹੀਂ ਹੁੰਦਾ। ਕੰਪਨੀਆਂ ਦੇ ਕਾਇਦੇ ਕਾਨੂੰਨ ਬੜੇ ਪ੍ਰੋਪਰ ਬਣੇ ਹੋਏ ਨੇ, ਕੋਈ ਤੁਹਾਨੂੰ ਫੋਰਸ ਨਹੀਂ ਕਰਦਾ। ਹਾਂ, ਤੁਸੀਂ ਡਰਾਈਵਰਾਂ ਦੀ ਗਲਤੀ ਕਰਦੇ, ਤੁਹਾਡਾ ਲਾਇਸੈਂਸ ਸਸਪੈਂਡ ਕਰ ਦਿੰਦੇ, ਫਿਰ ਵੀ ਤਰਲਾ ਮੱਛੀ ਆਪਾਂ। ਜੇ ਮੰਨ ਲਓ ਤੁਸੀਂ ਗਲਤੀ ਵੀ ਕਰ ਲਈ, ਸੌਰੀ ਵੀ ਕਹਤਾ, ਤੁਹਾਨੂੰ ਬੋਰਡ ਤਾਂ ਵੀ ਛੱਡ ਦੂ। ਪਰ ਇਹਦੇ ਵਿੱਚ ਤੁਸੀਂ ਲੱਖ ਸੌਰੀ ਕਹਿ ਲਓ, ਉਹਨਾਂ ਨੇ ਜਦੋਂ ਆਪਦੀ ਮਰਜ਼ੀ ਨਾਲ ਛੱਡਣਾ।
ਹਾਂਜੀ, ਬਿਨਾਂ ਮਤਲਬ ਤੋਂ ਨਾ ਬਾਹਲੀਆਂ
ਤੇ ਕੋਸਟ
In 600 meters,
complaint ਕਰਦੇ ਆ ਤਾਂ
ਹਾਂਜੀ,
turn right on McPhillips Street using the right lane.
customer ਸਾਡੇ ਵੀ ਕਰਦੇ ਆ, ਪਰ ਉਹਦੀ ਤੁਹਾਡੀ ਬਹਿ ਕੇ ਗੱਲਬਾਤ ਸੋਲਵ ਹੋ ਜਾਂਦੀ ਆ।
ਵੀ ਤੁਹਾਡੇ ਕਰਦੇ ਨਾਲ ਤੁਹਾਡੀ ਯੂਨੀਅਨ ਦੀ ਤਰ੍ਹਾਂ ਤਾਂ ਹੈਗਾ ਇੱਕ ਤਰ੍ਹਾਂ ਇਹ।
ਹਾਂਜੀ, ਨਹੀਂ ਤੁਹਾਡੀ ਦਫ਼ਤਰ 'ਚ ਹੀ ਗੱਲ ਨਿਬੜ ਜਾਂਦੀ ਹੈ।
ਹਾਂਜੀ, ਹੁਣ ਇੱਥੇ ਹੁਣ
ਜੇ ਜ਼ਿਆਦਾ ਗਲਤੀ ਕਰੋਗੇ, ਸਿਟੀ ਕੋਲ ਜਾ ਵੜੋਗੇ, ਉੱਥੇ ਉਹਨੂੰ ਵੱਧ ਤੋਂ ਵੱਧ ਫਾਈਨ ਹੋ ਜੂ ਤੁਹਾਨੂੰ $500, ਸੌਰੀ।
ਆਪਾਂ ਉਹੀ ਤਾਂ ਗੱਲ ਹੈ, ਤੁਸੀਂ ਹੁਣ ਬੈਠੇ ਹੋ ਸਹੀ, ਉਹ ਮਗਰ ਲਾਉਣ ਆਏ।
ਹਾਂ
ਹੁਣ ਇੱਕ ਦਿਨ ਗੋਰੇ ਬੈਠੇ ਸੀਗੇ, ਮਗਰ ਸੀਗੇ ਦੋ, ਕੁੜੀ ਤੇ ਮੁੰਡਾ, ਇੱਕ ਮੁੰਡਾ ਮੂਹਰੇ ਬੈਠੇ ਸੀ।
ਹਾਂ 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 ਹਾਂ
ਵੀਰਾ ਪਿੰਡ ਲਲਕਾਰੇ ਮਾਰਨ, ਮੈਂ ਲਾਈ ਸਾਈਡ ਤੇ, ਮੈਂ ਕਿਹਾ ਵੀ ਯਾਰ ਮੈਂ ਕੰਪਲੇਂਟ ਕਰਕੇ ਆਦਾ ਰਾਈਡ ਕੈਂਸਲ ਕਰਨ ਲੱਗਿਆ।
ਹਾਂ ਹਾਂ
ਮੈਂ ਕਿਹਾ ਅਦਰਵਾਈਜ਼ ਆਦਾ ਚੁੱਪ ਕਰਕੇ ਬਹਿ ਜਾਓ।
ਹਾਂ ਹਾਂ
ਮੈਂ ਚੱਲ ਬੰਦਾ ਹੁੰਦਾ ਵੀ ਗੱਲ ਕਰ ਲੈਂਦਾ, ਮੈਂ ਮੇਰਾ ਵੀ ਬਿਜ਼ਨਸ ਆ ਇਹ ਤੁਹਾਡੇ।
ਬਿਲਕੁਲ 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 ਯਾਰ,
ਮੈਂ ਤੁਸੀਂ ਮਿੰਟ 'ਚ ਕੰਪਲੇਂਟ ਪਾ ਕੇ ਪਰੇ ਜਾਓਗੇ ਬਾਅਦ ਵਿੱਚ ਜੇ ਕੁਛ ਗੱਲ ਹੋ ਗਈ, ਮੇਰਾ ਤਾਂ ਰੋਟੀ 'ਚ ਲੱਤ ਵੱਜਣ ਵਾਲਾ ਕੰਮ ਹੀ ਆ।
Turn right on McPhillips Street.
ਬਿਲਕੁਲ ਬਿਲਕੁਲ। ਅੱਛਾ, ਤੁਹਾਡੀ ਰੋਟੀ ਖੋਹ ਲਈ, ਉਹ ਤੁਹਾਡੀ ਐਪ ਬੰਦ ਕਰ ਦਿੰਦੇ ਆ।
ਤੇ ਹਾਂਜੀ।
ਇੱਥੇ ਤੁਸੀਂ ਬੋਰਡ ਜਾ ਕੇ ਅਪੀਲ ਕਰ ਲਓਗੇ, ਸ਼ਿਕਾਇਤ ਕਰ ਲਓਗੇ, ਦੋਸਤ ਮਿੱਤਰ ਨੂੰ ਕਹਿ ਲਓਗੇ, ਛੱਡ ਦੇਣਗੇ ਬੋਰਡ, ਚਾਹੇ ਦੂਜੀ ਵਿਰੋਧੀ ਪਾਰਟੀ ਦੇ ਹੋਵੇ, ਸੌਰੀ ਕਹਿ ਦੋਗੇ ਯਾਰ ਮੇਰੇ ਤੋਂ ਕਾਇਦੇ ਕਾਨੂੰਨ 'ਚ ਗਲਤੀ ਹੋ ਗਈ, ਮਤਲਬ ਫਾਈਨ ਹੋ।
In 600 meters, turn right.
ਉਹਨਾਂ ਨੇ ਚਾਹੇ ਸੌਰੀ ਮੰਗ ਲਓ ਜਾਂ ਨਾ ਮੰਗ ਲਓ, ਉਹਨਾਂ ਨੇ ਤਾਂ ਆਪਦੀ ਮਰਜ਼ੀ ਕਰਨੀ ਹੈ।
ਹਾਂਜੀ।
ਤੇ ਕਾਰ ਦੀ ਘਸਾਈ ਉਹੀ ਆ, ਉਹੀ ਖਰਚੇ ਆ, ਤੇ ਕਾਰ ਉਧਰ ਵੀ ਉਹੀ ਪਾਉਣੀ।
ਹੂੰ।
ਪਰ ਉਹਦੀ ਹੌਲੀ ਹੌਲੀ ਮੰਨ ਲਓ 2.5 ਲੱਖ ਦੀ ਤੁਸੀਂ ਲੈ ਲਈ, 2.60 ਦੀ ਲੈ ਲਈ, ਬਾਹਰ 2.80 ਦੀ ਲੈ ਲਈ, 3 ਦੀ ਲੈ ਲਈ, ਉਹ ਤੁਹਾਡੀ ਲਾਈਫ ਦੀ ਪ੍ਰਾਪਰਟੀ ਬਣ ਜਾਂਦੀ ਹੌਲੀ ਹੌਲੀ।
ਆਪਾਂ ਨੂੰ ਕਿੱਥੇ ਡ੍ਰੌਪ ਕਰਨਾ, ਪਾਰਕਿੰਗ ਕਰਨਾ ਕਿ ਉਰਲੇ ਉਰਲੇ ਉਧਰ ਟੈਕਸੀ?
ਉਹਨਾਂ ਫਰੰਟ ਤੇ ਲਾ ਦੀ, ਫਰੰਟ ਤੇ ਲਾ ਦੀ, ਇੱਥੇ ਇੱਥੇ ਲਾ ਦੀ, ਜਿੱਥੇ ਵਾ ਰੇਲਵੇ ਟਰੈਕ ਦੇ ਪਾਲੇ ਉਸੇ ਰਾਈਡ ਕਰਤੀ।
ਟੈਕਸੀ ਵਾਲੇ ਹੁੰਦੇ।
ਹਾਂ, ਤੇਰਾ ਨਾਂ ਕੀ ਮੇਰਾ ਵੀਰ?
ਅਮਨ ਆ ਜੀ।
ਅਮਨ। ਇੱਥੇ ਬੈਠ।